ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ Punjabi kisan dairy farm channel ਦੇ ਉੱਤੇ। ਅੱਜ ਜਿਹੜਾ ਆਪਾਂ ਵਿਸ਼ਾ ਲੈ ਕੇ ਆਏ ਆ, ਅੱਜ ਆਪਾਂ ਲੈ ਕੇ ਆਏ ਆ ਜਿਹੜੇ ਆਪਣੇ ਪਸ਼ੂ ਸੂਣ ਵਾਲੇ ਹੁੰਦੇ ਆ, ਗਾਵਾਂ ਜਾਂ ਮੱਝਾਂ, 90 ਦਿਨ ਤੋਂ ਪਹਿਲਾਂ ਆਪਾਂ ਨੂੰ ਕਿੱਦਾਂ ਡਰਾਈ ਕਰਨਾ ਤੇ ਕਿਹੜੀ ਕਿਹੜੀ ਖੁਰਾਕ ਦੇਣੀ ਆ ਤੇ ਕਿੰਨੀ ਕਿੰਨੀ ਮਾਤਰਾ 'ਚ ਦੇਣੀ ਆ, ਇਹਦੇ ਉੱਤੇ ਆਪਾਂ ਗੱਲ ਕਰਾਂਗੇ ਜੀ। ਤੇ ਆਜੋ ਆਪਾਂ ਕਰਦੇ ਹਾਂ ਸ਼ੁਰੂ। 90 ਦਿਨ ਤੋਂ ਪਹਿਲਾਂ ਤੁਸੀਂ 7 ਤੋਂ 10 ਦਿਨ ਵਿੱਚ ਦੁੱਧ ਨੂੰ ਜਿਹੜਾ ਹੌਲੀ ਹੌਲੀ ਘਟਾਓ ਜੀ। ਜਿਹੜਾ ਦਾਣਾ ਉਹ 50% ਘੱਟ ਕਰ ਦਿਓ ਤੇ ਹਰਾ ਚਾਰਾ ਵੀ ਘੱਟ ਕਰ ਦਿਓ ਤੇ ਸੁੱਕਾ ਚਾਰਾ ਜਿਹੜਾ ਉਹ ਵਧਾ ਦਿਓ ਜੀ। ਦਿਨ 'ਚ ਦੋ ਵਾਰੀ ਥਾਂ 'ਤੇ ਇੱਕ ਵਾਰੀ ਦੁੱਧ ਜਿਹੜਾ ਕੱਢਣਾ ਸ਼ੁਰੂ ਕਰ ਦਿਓ ਜੀ। ਤੇ ਜਦੋਂ ਦੁੱਧ 2-3 ਲੀਟਰ ਰਹਿ ਜੇ ਤਾਂ ਉਹਨੂੰ ਪੂਰੀ ਤਰ੍ਹਾਂ ਡਰਾਈ ਕਰ ਦਿਓ। ਇਸ ਸਟੇਜ ਦੀ ਖੁਰਾਕ ਜਿਹੜੀ ਆਪਾਂ ਉਹ ਦੇਣੀ ਹੁੰਦੀ ਆ, ਸੁੱਕਾ ਚਾਰਾ, ਹਰਾ ਚਾਰਾ ਘੱਟ ਕਰ ਮਾਤਰਾ ਦੇ ਵਿੱਚ ਤੇ ਦਾਣਾ ਜਿਹੜਾ 1 ਤੋਂ 1.5 ਕਿਲੋ ਹੀ ਦੇਣਾ ਆਪਾਂ। ਤੇ ਮਿਨਰਲ ਮਿਕਸਰ ਉਹ ਵੀ 50 ਗ੍ਰਾਮ ਦੇਣੇ ਆ ਤੇ ਸਾਫ ਸੁਥਰਾ ਪਾਣੀ ਦੇਣਾ ਜਿਹੜਾ ਜੀ। ਤੇ ਸੂਣ ਤੋਂ 60 ਦਿਨ ਪਹਿਲਾਂ ਜਿਹੜਾ ਡਰਾਈ ਪੀਰੀਅਡ ਆ, ਉਹਦੇ ਵਿੱਚ ਆਪਾਂ ਕੀ ਕਰਨਾ ਹੈਗਾ, ਉਹਦੇ ਵਿੱਚ ਜਿਹੜੇ ਆ ਬਛੜੇ ਦੀ ਜਿਹੜੀ ਗਰੋਥ ਆ, ਜਿਹੜਾ ਬੱਚਾ ਹੁੰਦਾ ਪੇਟ 'ਚ, ਉਹਦੀ ਗਰੋਥ 'ਚ ਥੋੜ੍ਹਾ ਜਿਹਾ ਵਾਧਾ ਹੁੰਦਾ ਹੈਗਾ। ਉਹਦੇ ਵਾਸਤੇ ਆਪਾਂ ਖੁਰਾਕ ਜਿਹੜੀ ਆ ਸੁੱਕਾ ਚਾਰਾ ਆਪਾਂ 6 ਤੋਂ 7 ਕਿਲੋ ਦੇਣਾ ਤੇ ਹਰਾ ਚਾਰਾ ਜਿਹੜਾ ਉਹਦੇ ਵਿੱਚ ਆਪਾਂ 5 ਤੋਂ 7 ਕਿਲੋ ਦੇਣਾ ਤੇ ਦਾਣਾ ਆਪਾਂ 1.5 ਤੋਂ 2 ਕਿਲੋ ਕਰ ਦੇਣਾ। ਤੇ ਜਿਹੜੇ ਮਿਨਰਲ ਮਿਕਸ ਆ ਉਹ ਆਪਾਂ 60 ਗ੍ਰਾਮ ਤੇ ਨਮਕ ਜਿਹੜਾ ਆਪਾਂ 30 ਗ੍ਰਾਮ ਦੇਣਾ। ਇਹਦੇ ਵਿੱਚ ਆਪਾਂ ਵਿਟਾਮਿਨ ਵੀ ਦੇਣੇ ਆ ਹਫਤੇ 'ਚ ਦੋ ਵਾਰੀ, A, D, E। ਤੇ ਇੱਕ ਇਹਦੇ ਵਿੱਚ ਇਹ ਆ ਵੀ ਮੋਟਾਪਾ ਨਾ ਆਉਣ ਦਿਓ ਡੰਗਰ ਪਸ਼ੂ 'ਤੇ, ਤੇ ਜਿਹਦੇ ਵਿੱਚ ਗਾਂ ਜਾਂ ਮੱਝ ਜਿਹੜੀ ਐਕਟਿਵ ਰਹੇ ਤੇ ਹੌਲੀ ਹੌਲੀ ਉਹਨੂੰ ਤੋਰੋ ਫੇਰੋ ਵੀ। ਸੂਣ ਤੋਂ 20 ਦਿਨ ਪਹਿਲਾਂ ਜਿਹੜਾ ਆਪਾਂ ਤਿਆਰੀ ਕਰਨੀ ਆ, ਉਹਦੇ ਵਾਸਤੇ ਕੀ ਹੁੰਦਾ ਗਾ, ਇਸ ਸਮੇਂ ਆਪਾਂ ਜਿਹੜੀ ਦੁੱਧ ਦੀ ਤਿਆਰੀ ਵੀ ਹੁੰਦੀ ਆ ਤੇ ਉਹਦੀ ਖੁਰਾਕ ਵਾਸਤੇ ਆਪਾਂ ਸੁੱਕਾ ਚਾਰਾ ਜਿਹੜਾ ਉਹ 5 ਤੋਂ 6 ਕਿਲੋ ਤੇ ਹਰਾ ਚਾਰਾ 8 ਤੋਂ 10 ਕਿਲੋ ਦਿਓ ਜੀ। ਤੇ ਦਾਣਾ ਜਿਹੜਾ ਆਪਾਂ 3 ਤੋਂ 4 ਕਿਲੋ, ਇਹਨੂੰ ਹੌਲੀ ਹੌਲੀ ਵਧਾਓ। ਤੇ ਜਿਹੜੇ ਮਿਨਰਲ ਮਿਕਸ ਆ ਉਸ ਟਾਈਮ 'ਤੇ ਆਪਾਂ 75 ਤੋਂ 100 ਗ੍ਰਾਮ ਕਰ ਦੇਣੇ ਆ ਤੇ ਨਮਕ ਆ ਜਿਹੜਾ ਉਹ ਆਪਾਂ 40 ਗ੍ਰਾਮ ਕਰ ਦੇਣਾ। ਤੇ ਕੈਲਸ਼ੀਅਮ ਫਾਸਫੋਰਸ ਸਪਲੀਮੈਂਟ ਇਹ ਵੀ ਆਪਾਂ ਦੇਣੇ ਆ ਜੀ। ਤੇ ਐਨਰਜੀ ਵਾਸਤੇ ਆਪਾਂ ਥੋੜ੍ਹਾ ਗੁੜ ਜਾਂ ਸੀਰਾ ਵੀ 200 ਤੋਂ 300 ਗ੍ਰਾਮ ਦੇਣਾ। ਧਿਆਨ ਆਪਾਂ ਕਿਹੜੀਆਂ ਗੱਲਾਂ ਦਾ ਜ਼ਿਆਦਾ ਰੱਖਣਾ ਜੀ, ਜਿਹੜਾ ਦਾਣਾ ਉਹਨੂੰ ਅਚਾਨਕ ਨਾ ਵਧਾਓ, ਅਚਾਨਕ ਦਾਣਾ ਨਾ ਵਧਾਓ।
ਪੇਟ ਆ ਜਿਹੜਾ ਉਹਦਾ ਫੁੱਲਣ ਨਾ ਦਿਓ ਤੇ ਸੂਣ ਤੋਂ 2-3 ਦਿਨ ਪਹਿਲਾਂ ਜਿਹੜਾ ਭਾਰੀ ਦਾਣਾ ਉਹਨੂੰ ਘਟਾ ਦਿਓ ਜੀ। ਇਹਦੇ ਨਾਲ ਕੀ ਹੁੰਦਾ ਗਾ, ਜਿਹੜੀ ਪਸ਼ੂ ਦੀ ਡਿਲੀਵਰੀ ਆ ਉਹ ਸੌਖੀ ਹੋ ਜਾਂਦੀ ਆ ਤੇ ਜਿਹੜਾ ਬਚੜਾ ਉਹ ਵੀ ਤੰਦਰੁਸਤ ਹੁੰਦਾ ਹੈ ਤੇ ਦੁੱਧ ਵਿੱਚ ਫੈਟ ਤੇ SNF ਵੀ ਵਧੀਆ ਰਹਿੰਦਾ ਜੀ, ਤੇ ਜਿਹੜੀਆਂ ਬਿਮਾਰੀਆਂ ਆਉਂਦੀਆਂ ਉਦੋਂ ਤੋਂ ਵੀ ਇਹ ਜਿਹੜਾ ਪਸ਼ੂ ਆ ਬਚ ਜਾਂਦਾ ਜੀ। ਇਹ ਸੀਗਾ ਜੀ ਜਿਹੜਾ ਆਪਾਂ ਪਸ਼ੂ ਨੂੰ ਸੂਣ ਤੋਂ 90 ਦਿਨ ਪਹਿਲਾਂ ਆਪਾਂ ਕਿੱਦਾਂ ਡਰਾਈ ਕਰਨਾ ਗਾ ਤੇ ਉਸ ਤੋਂ ਬਾਅਦ ਆਪਾਂ ਕਿਹੜੀ ਖੁਰਾਕ ਦੇਣੀ ਆ ਤੇ ਕਿੰਨੀ ਕਿੰਨੀ ਦੇਣੀ ਆ, ਇਹਦੇ ਉੱਤੇ ਆਪਾਂ ਕੀਤੀ ਹੈ ਜੀ ਅੱਜ ਗੱਲ। ਤੇ ਇਹ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਲਿਖਿਓ ਜੀ। ਤੇ ਅਗਲੀ ਵੀਡੀਓ ਤੱਕ ਆਪਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣੇ ਆ ਜੀ। ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਨਾਲ ਹੀ ਘੰਟੀ ਵਾਲਾ ਬਟਨ ਵੀ ਦੱਬ ਲਿਓ ਜੀ, ਜਿਹਦੇ ਕਰਕੇ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ ਜਿਹੜੀ ਵੀ ਆਪਾਂ ਵੀਡੀਓ ਬਣਾਈਏ। ਤੇ ਚਲੋ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ ਕਿਸੇ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।